ਸਾਧ ਸੰਗਤ ਜੱਗ ਆਦਿ ਕਰਨੇ ਧਰਮ ਸੀ, ਪ੍ਰਧਾਨਤਾ ਸੀ। ਉਹ ਜਿਹੜਾ ਕੋਈ ਜਿਹਦੇ ਜੱਗ ਸਫਲ ਹੋ ਜਾਂਦੇ, ਜਿਹਦੀ ਕਰਨੀ ਸ੍ਰੇਸ਼ਟ ਹੁੰਦੀ, ਉਹ ਜਿੰਦਾ ਜਿੰਦਾ ਹੀ ਸਵਰਗ ਦਾ ਬਾਦਸ਼ਾਹ ਬਣ ਜਾਂਦਾ। ਇਹ ਜਿਹੜਾ ਜਜਾਤੀ ਬਾਦਸ਼ਾਹ ਸੀ, ਆਪਣੀ ਸ੍ਰੇਸ਼ਟ ਕਰਨੀ ਦੇ ਸਦਕੇ, ਆਪਣੀ ਤਪੱਸਿਆ ਦੇ ਸਦਕੇ, ਜੱਗਾਂ ਦੀ ਸੰਪੂਰਨਤਾ ਕਰਕੇ ਇਹ ਸਵਰਗ ਦਾ ਮਾਲਕ ਬਣ ਗਿਆ, ਪਹੁੰਚ ਗਿਆ ਸਵਰਗ ਵਿੱਚ, ਜਜਾਤੀ ਬਾਦਸ਼ਾਹ।
ਉਪਜਿਓ ਹਿਰਦੇ ਹੰਕਾਰ ਮਹਾਨਾ।
ਫਿਰ ਸਾਧ ਸੰਗਤ ਕਈ ਪ੍ਰਕਾਰ ਦਾ ਹੰਕਾਰ ਹੈ। ਕਿਸੇ ਕੋਲ ਬਹੁਤੀ ਵਿੱਦਿਆ ਆ ਜਾਏ, ਉਹਨੂੰ ਵਿੱਦਿਆ ਦਾ ਹੰਕਾਰ ਹੋ ਜਾਂਦਾ, ਮੈਂ ਬਹੁਤਾ ਪੜ੍ਹਿਆ ਲਿਖਿਆ, ਵਿੱਦਿਆ ਦਾ ਮਾਣ ਹੋ ਜਾਂਦਾ। ਕੋਈ ਬਹੁਤਾ ਸੋਹਣਾ ਹੋਵੇ, ਰੂਪ ਸੋਹਣਾ ਹੋਵੇ, ਸਾਧ ਸੰਗਤ ਨੂੰ ਆਪਣੇ ਰੂਪ ਦਾ ਹੰਕਾਰ ਹੋ ਜਾਂਦਾ। ਬਾਕੀ ਜੇ ਵਿਚਾਰੇ ਕੋਈ ਮੇਰੇ ਵਰਗੇ ਕਾਲੇ ਕੂਲੇ ਹੋਣ, ਉਹ ਤੁਹਾਨੂੰ ਬੰਦੇ ਨਹੀਂ ਸਮਝਦੇ। ਆਪਣੇ ਰੂਪ ਦਾ ਹੰਕਾਰ ਉਹਨੂੰ। ਇਸੇ ਤਰ੍ਹਾਂ ਸਾਧ ਸੰਗਤ ਫਿਰ ਜੇ ਕਿਸੇ ਕੋਲ ਰਾਜ ਆ ਜਾਵੇ, ਉਹਨੂੰ ਰਾਜਮਦ ਹੋ ਜਾਂਦਾ, ਰਾਜ ਦਾ ਹੰਕਾਰ ਹੋ ਜਾਂਦਾ, ਮੈਂ ਬਾਦਸ਼ਾਹ। ਇਸੇ ਤਰ੍ਹਾਂ ਸਾਧ ਸੰਗਤ ਕਿਸੇ ਕੋਲ ਬਹੁਤੀ ਮਾਇਆ ਆ ਜਾਏ, ਉਹਦਾ ਹੰਕਾਰ ਹੋ ਜਾਂਦਾ। ਇਹ ਕਈ ਪ੍ਰਕਾਰ ਦਾ ਹੰਕਾਰ ਹੈ। ਸੋ ਇਹ ਬਾਦਸ਼ਾਹ ਹੈ, ਸਵਰਗ ਦੀ ਹੋਈ ਹੈ ਪ੍ਰਾਪਤੀ, ਤੇ ਇਹਨੂੰ ਵੀ ਹੰਕਾਰ ਹੋ ਗਿਆ ਕਿ ਮੈਂ ਸਵਰਗ ਦਾ ਬਾਦਸ਼ਾਹ ਬਣ ਗਿਆ। ਹਾਂਜੀ,
ਕਿਤ ਹੋ ਮੋਹਿ ਸਮਾਨ ਨਾ ਆਨਾ।
ਪ੍ਰਾਪਤੀ ਕਰਕੇ ਸਵਰਗ ਲੋਕ ਦੀ, ਕਹਿੰਦਾ ਮੇਰੇ ਸਮਾਨ ਤਾਂ ਕੋਈ ਹੈ ਹੀ ਨਹੀਂ, ਮੈਂ ਅੱਜ ਸਵਰਗ ਦਾ ਮਾਲਕ ਹਾਂ। ਹਾਂਜੀ,
ਬੜ ਸੁਦਛਨਾ ਮਖ ਗਨ ਕਰੇ।
ਕਹਿੰਦਾ ਵੀ ਸਵਰਗ ਦਾ ਰਾਜ ਐਵੇਂ ਨਹੀਂ ਮਿਲਦਾ। ਬੜੀਆਂ ਬੜੇ ਜਿਨ੍ਹਾਂ ਨੇ ਜੱਗ ਕੀਤੇ ਉਹਨਾਂ ਨੂੰ ਵੀ ਇਹ ਸਵਰਗ ਪ੍ਰਾਪਤ ਨਹੀਂ ਹੋਇਆ। ਹਾਂਜੀ,
ਏਵ ਨਾ ਕਿਸ ਭੂਪਤ ਤੇ ਸਰੇ।
ਇੱਦਾਂ ਕਿਸੇ ਭੂਪਤ ਨੂੰ, ਕਿਸੇ ਰਾਜੇ ਨੂੰ ਇਹਨਾਂ ਦੀ ਪ੍ਰਾਪਤੀ ਸਵਰਗ ਦੀ ਨਹੀਂ ਹੋ ਸਕੀ, ਜਿਹੜੀ ਕਹਿੰਦਾ ਮੈਨੂੰ ਹੋ ਗਈ। ਇਹ ਜਜਾਤੀ ਬਾਦਸ਼ਾਹ ਕਹਿ ਰਿਹਾ।
ਇਸ ਪ੍ਰਕਾਰ ਹੰਕਾਰ ਉਦਾਰਾ।
ਉਦਾਰਾ ਮੈਨੇ ਬਹੁਤਾ ਵੱਡਾ ਹੰਕਾਰ ਇਸ ਜਜਾਤੀ ਬਾਦਸ਼ਾਹ ਨੇ ਸਵਰਗ ਵਿੱਚ ਬੈਠ ਕੇ ਕਰਨ ਲੱਗਾ। ਹਾਂਜੀ,
ਕਰਤ ਭਇਓ ਸੁਰ ਲੋਕ ਮਝਾਰਾ।
ਇਸ ਦੇਵਲੋਕ ਦੇ ਵਿੱਚ ਸਾਧ ਸੰਗਤ ਹੰਕਾਰ ਇਹ ਕਰ ਰਿਹਾ ਜਜਾਤੀ ਬਾਦਸ਼ਾਹ ਜੋ ਹੈ।
ਤਹ ਬਾਸੀ ਸਗਰੇ ਅਨੁਖਾਏ।
ਸਾਧ ਸੰਗਤ ਉੱਥੇ ਦੇ ਜਿੰਨੇ ਰਹਿਣ ਵਾਲੇ ਨੇ ਵਾਸੀ ਦੇਵਤੇ, ਇਹ ਤੋਂ ਦੁਖੀ ਹੋਏ। ਹਾਂਜੀ,
ਅਦਖਤ ਘਾਰਤ ਕ੍ਰੋਧ ਵਧਾਏ।
ਬੜੀਆਂ ਨੂੰ ਉਹਨਾਂ ਨੇ ਲਾਹਨਤਾਂ ਪਾਈਆਂ, ਆਪਣਾ ਗੁੱਸਾ ਵਧਾਇਆ ਉਹਨਾਂ ਦੇਵਤਿਆਂ ਨੇ ਕਿ ਇੰਨਾ ਹੰਕਾਰੀ ਰਾਜਾ ਇਹ। ਹਾਂਜੀ,
ਉਹ ਪਤਿਤ ਤੂੰ ਅਦੋ ਸਥਾਨਾ।
ਬਾਦਸ਼ਾਹ ਨੇ ਜਿੰਨੇ ਸਾਧ ਸੰਗਤ ਦੇਵਤੇ ਸੀ ਇਕੱਠਿਆਂ ਹੋ ਕੇ ਸਾਰਿਆਂ ਨੇ ਇਹਨੂੰ ਨੀਚ ਸਮਝਿਆ। ਕਹਿੰਦੇ ਹੋ ਹੋ ਪਤਿਤ, ਤੂੰ ਪਤਿਤ ਹੋਇਆ ਹੰਕਾਰ ਕਰਕੇ, ਜਿਸ ਕਰਕੇ ਤੂੰ ਅਧੋ ਸਥਾਨਾ, ਤੂੰ ਇੱਥੇ ਉੱਚੇ ਸਥਾਨ ਸਵਰਗ ਦੇ ਰਹਿਣ ਦੇ ਯੋਗ ਨਹੀਂ, ਜਾਂ ਮਾਤ ਲੋਕ ਜਾ ਕੇ ਡਿੱਗ। ਇਉਂ ਉਹਨਾਂ ਦੇਵਤਿਆਂ ਨੇ ਇਹਨੂੰ ਉੱਥੋਂ ਸੁੱਟਣਾ ਚਾਹਿਆ ਸਵਰਗ ਵਿੱਚੋਂ ਹੇਠਾਂ ਜਜਾਤੀ ਬਾਦਸ਼ਾਹ ਨੂੰ। ਹਾਂਜੀ,
ਇਹਾਂ ਰਹਿਣ ਕੇ ਉਚਿਤ ਨਾ ਜਾਣਾ।
ਕਹਿਣ ਲੱਗਾ ਤੂੰ ਸਵਰਗ 'ਚ ਰਹਿਣ ਦੇ ਉਚਿਤ ਯੋਗ ਨਹੀਂ ਹੈ।
ਪੁਰਸ਼ ਹੰਕਾਰੀ ਸੁਰਗ ਨਾ ਰਹੈ।
ਕਹਿਣ ਲੱਗੇ ਇਹ ਸਵਰਗ ਵਿੱਚ ਹੰਕਾਰੀ ਲੋਕ ਨਹੀਂ ਰਹਿ ਸਕਦੇ, ਤੂੰ ਪ੍ਰਾਪਤ ਤਾਂ ਤੈਨੂੰ ਹੋ ਗਿਆ ਪਰ ਤੂੰ ਹੰਕਾਰੀ ਹੈ। ਸੋ ਇਹ ਸਵਰਗ ਵਿੱਚ ਉਹਨਾਂ ਦੀ ਪ੍ਰਕਿਰਤੀ ਨਹੀਂ ਜਿਹੜੇ ਰਹਿੰਦੇ ਨੇ ਇੱਥੇ, ਹੰਕਾਰੀ ਲੋਕ ਇੱਥੇ ਹੰਕਾਰ ਵਾਲੀ ਪ੍ਰਵਿਰਤੀ ਵਾਲੇ ਇੱਥੇ ਨਹੀਂ ਰਹਿ ਸਕਦੇ। ਹਾਂ,
ਕਾਮ ਕ੍ਰੋਧ ਕੇ ਨਿਤ ਬਸ ਅਹੈ।
ਕਿਉਂਕਿ ਤੂੰ ਤਾਂ ਕਾਮ ਤੇ ਕ੍ਰੋਧ ਦੇ ਨਿੱਤ ਹੀ ਬਸ ਵਿੱਚ ਆਇਆ ਹੋਇਆ। ਹਾਂ,
ਇਤਨੇ ਮੈਂ ਆਇਓ ਇਕ ਦੂਤ।
ਇਹ ਦੇਵਤੇ ਜਦੋਂ ਨਾਲ ਗੱਲ ਕਰਦੇ ਨੇ, ਇਤਨੇ ਸਮੇਂ ਦੇ ਵਿੱਚ ਇੱਕ ਦੇਵਤਿਆਂ ਵੱਲੋਂ ਇੱਕ ਦੂਤ ਆਇਆ, ਮੈਸੇਂਜਰ ਕਹਿ ਲਓ ਆਇਆ। ਹਾਂਜੀ,
ਪਠਿਓ ਉਤਾਇਲ ਕਰ ਪੁਰਹੂਤ।
ਇਹ ਦੂਤ ਕਿਹਨੇ ਭੇਜਿਆ, ਮੈਸੇਂਜਰ ਕਿਹਨੇ ਭੇਜਿਆ? ਇੰਦਰ ਦੇਵਤਾ ਨੇ ਭੇਜਿਆ। ਪਰਹੂਤ ਮੀਨਜ਼ ਇੰਦਰ ਦੇਵਤਾ। ਹਾਂਜੀ,
ਭਣਿਓ ਆਨ ਕੋ ਭੂਪ ਜਜਾਤੀ।
ਉਹਦਾ ਜਿਹੜਾ ਦੂਤ ਆਇਆ ਸੀ, ਮੈਸੇਂਜਰ ਆਇਆ ਸੀ, ਇਸ ਜਾਤੀ ਬਾਦਸ਼ਾਹ ਨੂੰ ਆ ਕੇ ਮੈਸੇਜ ਦੇ ਰਿਹਾ। ਕੀ ਕਹਿ ਰਿਹਾ ਹੈ?
ਸੁਰਪਤ ਕਹੀ ਗਿਰਾ ਸੁਖ ਕਾਤੀ।
ਹਾਂ, ਜਿਹੜੀ ਉਹਨੇ ਬਚਨ ਆਖੇ, ਸੁਰਪਤ ਕਹੀ ਗਿਰਾ ਸੁਖ ਕਾਤੀ, ਸੁੱਖਾਂ ਦੀ ਕਾਤੀ ਕੱਟਣ ਵਾਲੀ ਬਚਨ ਬਾਣੀ ਇਸ ਮੈਸੇਂਜਰ ਨੇ ਉਹਨੂੰ ਸੁਣਾਉਣਾ ਕੀਤੇ। ਹਾਂਜੀ,
ਗਿਰਹੁ ਉਤਾਇਲ ਕਰਹੁ ਨਾ ਦੇਰੀ।
ਆਹ ਬਚਨ ਕਹੇ ਨੇ, ਇੱਥੇ ਨਿਰਣਾ ਹੋ ਜਾਏ। ਗਿਰ ਹੋ ਉਤਾਇਲ ਕਰ ਹੋ ਨਾ ਦੇਰੀ। ਕਹਿਣ ਲੱਗੇ ਸਵਰਗ ਦੇ ਵਿੱਚੋਂ ਉਤਾਇਲ ਵਿੱਚ ਛੇਤੀ ਡਿੱਗ, ਤੂੰ ਸਵਰਗ ਵਿੱਚ ਰਹਿਣ ਦਾ ਅਧਿਕਾਰੀ ਨਹੀਂ, ਸੋ ਇਸ ਕਰਕੇ ਝਟਪਟ ਸਵਰਗ ਦੇ ਵਿੱਚ ਤੈਨੂੰ ਸੁੱਟਾਂਗੇ ਹੁਣ ਅਸੀਂ, ਦੇਰੀ ਨਹੀਂ ਹੋਵੇਗੀ, ਥੱਲੇ ਮਾਤ ਲੋਕ ਭੇਜਾਂਗੇ ਬਾਹਰ। ਹਾਂਜੀ, ਜਜਾਤੀ ਬਾਦਸ਼ਾਹ ਨੂੰ ਆਖਿਆ।
ਸੁਨ ਮਹਿ ਪਾਲਕ ਚਿੰਤ ਬਡੇਰੀ।
ਜਦੋਂ ਬਾਦਸ਼ਾਹ ਨੇ ਸੁਣਿਆ ਵੀ ਮੈਨੂੰ ਸਵਰਗ ਵਿੱਚੋਂ ਹੁਣ ਸੁੱਟਣ ਲੱਗੇ ਨੇ, ਇਸ ਗੱਲ ਦੀ ਜਜਾਤੀ ਬਾਦਸ਼ਾਹ ਨੂੰ ਬੜੀ ਚਿੰਤਾ ਹੋਈ ਜੀ।
ਸ਼ੁਸ਼ਕ ਗਈ ਹੈ ਫੂਲਨ ਮਾਲਾ।
ਜਿਵੇਂ ਫੁੱਲਾਂ ਦੀ ਮਾਲਾ ਸੁੱਕ ਜਾਂਦੀ ਆ ਨਾ, ਇਸ ਤਰ੍ਹਾਂ
ਬਦਨ ਗਇਓ ਮੁਰਝਾਏ ਵਿਸਾਲਾ।
ਇਉਂ ਬਾਦਸ਼ਾਹ ਦਾ ਮੁਖ ਕੁਮਲਾ ਗਿਆ। ਜਿਵੇਂ ਫੁੱਲਾਂ ਦੀ ਮਾਲਾ ਕੁਮਲਾ ਜਾਂਦੀ ਹੈ ਨਾ, ਫੁੱਲ ਮੁਰਝਾ ਜਾਂਦੇ ਨੇ। ਇਹ ਜਦੋਂ ਹੁਕਮ ਉਸ ਮੈਸੇਂਜਰ ਦੇ ਰਾਹੀਂ ਸੁਣਿਆ ਕਿ ਤੈਨੂੰ ਸਵਰਗ ਵਿੱਚੋਂ ਬਾਦਸ਼ਾਹ ਸੁੱਟਿਆ ਜਾਵੇਗਾ ਹੇਠਾਂ, ਇਉਂ ਮੁਰਝਾ ਗਿਆ ਜੀ ਚਿਹਰਾ।
ਡੂਬਿਓ ਸ਼ੋਕ ਸਿੰਧ ਮਹਿ ਭਾਰੀ।
ਹਾਂ, ਸਿੰਧ ਨਾਮ ਸਮੁੰਦਰ ਦਾ ਹੈ। ਗਮੀ ਦੇ ਸਮੁੰਦਰ ਵਿੱਚ, ਸ਼ੋਕ ਦੇ ਸਮੁੰਦਰ ਵਿੱਚ ਡੁੱਬ ਗਿਆ, ਗਮਗੀਨ ਹੋ ਗਿਆ ਹਾਂ, ਸ਼ੋਕ ਸਹਿਤ ਹੋ ਗਿਆ।
ਦੀਨ ਮਨੇ ਹੋਇ ਗਿਰਾ ਉਚਾਰੀ।
ਹੁਣ ਥੋੜ੍ਹਾ ਹੰਕਾਰ ਨਿਵਰਤ ਕਰਕੇ ਦੀਨ ਮਨ ਹੋ ਕੇ ਬਾਦਸ਼ਾਹ ਆਪਣੇ ਵੱਲੋਂ ਜੋ ਬਚਨ ਕਹਿ ਰਿਹਾ ਹੈ ਉਸ ਦੂਤ ਨੂੰ ਸੁਣੋ ਜੀ।
ਨਿਸ਼ਚੈ ਕਰੋ ਜੇ ਮੇਰੋ ਪਰਨਾ।
ਕਹਿਣ ਲੱਗੇ ਜੇ ਮੇਰਾ ਇਹ ਸਵਰਗ ਤੋਂ ਡਿੱਗਣਾ ਨਿਸ਼ਚੈ ਹੈ, ਅਵਸ਼ ਹੈ, ਫਿਰ
ਇਮ ਕੀਜੈ ਜਿਮ ਕਰਬ ਉਚਰਨਾ।
ਇੱਦਾਂ ਕਰੋ ਜਿਵੇਂ ਕਰਬ ਉਚਰਨਾ, ਜਿਵੇਂ ਮੈਂ ਬੇਨਤੀ ਤੁਹਾਨੂੰ ਕਰਾਂ, ਸਿੱਟੋਗਾ ਤਾਂ ਮੈਨੂੰ ਪਤਾ ਜ਼ਰੂਰ ਮੈਨੂੰ ਸਵਰਗ ਚੋਂ ਮੈਂ ਰਹਿ ਨਹੀਂ ਸਕਦਾ, ਪਰ ਮੈਨੂੰ ਕਿਤੇ ਟਿਕਾਣੇ ਸਿੱਟਿਓ, ਸਿੱਟੋਗੇ ਜ਼ਰੂਰ, ਐਸੀ ਜਗ੍ਹਾ ਸਿੱਟਿਓ ਕੈਸੀ,
ਪੁਰਸ਼ ਵੱਡੇ ਪੁਨਿਆਤਮ ਜਹਾਂ।
ਹਾਂ ਉੱਥੇ ਸਿੱਟਿਓ ਜਿੱਥੇ ਪੁੰਨਾਤਮਾ ਹੋਣ, ਧਰਮੀ ਲੋਕ ਹੋਣ, ਸਤਸੰਗੀ ਹੋਣ, ਉੱਥੇ ਮੈਨੂੰ ਸਿੱਟਿਓ। ਐਸਾ ਨਾ ਐਸੇ ਥਾਂ ਨਾ ਸਿੱਟ ਦਿਓ ਜਿੱਥੇ ਕੋਈ ਸੰਗਤ ਹੋਵੇ, ਮਾੜੀ ਸੰਗਤ ਹੋਵੇ, ਠੀਕ ਸੁਰਗ 'ਚ ਤਾਂ ਮੈਂ ਡਿੱਗਾਂਗਾ ਹੁਣ, ਪਰ ਧਰਮੀ ਲੋਕਾਂ ਕੋਲ ਮੈਨੂੰ ਜਾ ਕੇ ਸਿੱਟਿਓ, ਕਿਤੇ ਗੰਦ ਵਿੱਚ ਨਾ ਸਿੱਟ ਦਿਓ। ਹਾਂਜੀ,
ਸਤਸੰਗੀ ਸਾਧੂ ਮਨ ਮਹਾ।
ਉੱਥੇ ਸਤਸੰਗੀ ਹੋਣ, ਸਾਧੂ ਸੁਭਾਅ ਵਾਲੇ ਹੋਣ। ਹਾਂਜੀ,
ਅਨਸੂਯਕ ਮਦਮਾਨ ਵਿਹੀਨ।
ਅਨਸੂਇਕ ਸੰਸਕ੍ਰਿਤ ਦਾ ਸ਼ਬਦ ਬੋਲੀਦਾ, ਅਨਸੂਕ ਕਹਿੰਦੇ ਈਰਖਾ ਨਾ ਹੋਵੇ ਉਹਨਾਂ ਨੂੰ, ਸਾੜਾ ਨਾ ਹੋਵੇ, ਐਵੇਂ ਨਾ ਦੇਖ ਕੇ ਸੜਦੇ ਹੋਣ, ਕਿਉਂਕਿ ਸਾਧ ਸੰਗਤ ਈਰਖਾ ਇੱਕ ਬਹੁਤ ਵੱਡੀ ਲਾ ਇਲਾਜ ਬਿਮਾਰੀ ਹੈ। ਜਿਹਨੂੰ ਈਰਖਾ ਹੋ ਜਾਂਦੀ ਹੈ ਨਾ, ਸੋ ਸਾਧ ਸੰਗਤ ਜਿਹਦੇ ਨਾਲ ਈਰਖਾ ਹੋ ਜਾਏ ਕਿਸੇ ਬੰਦੇ ਨੂੰ, ਸੋ ਸਾੜਾ ਹੋ ਜਾਏ, ਜੈਲਸੀ ਹੋ ਜਾਏ ਕਿਸੇ ਨੂੰ ਕਿਸੇ ਦੇ ਨਾਲ, ਫਿਰ ਸਾਧ ਸੰਗਤ ਉਸ ਬੰਦੇ ਦੇ ਗੁਣ ਵੀ ਉਹਨੂੰ ਔਗਣ ਦਿਖਣ ਲੱਗ ਜਾਂਦੇ ਨੇ। ਜਿਹਦੇ ਨਾਲ ਜੈਲਸੀ ਹੋ ਜਾਏ ਉਹਦੇ ਗੁਣ ਵੀ ਉਹਨੂੰ ਔਗਣਾਂ ਵਿੱਚ ਦਿੰਦੇ ਨੇ, ਤੇ ਉਹਦੇ ਜਿਹਦੇ ਨਾਲ ਜੈਲਸੀ ਨਾ ਹੋਵੇ ਫਿਰ ਉਸ ਬੰਦੇ ਦੇ ਔਗਣ ਵੀ ਗੁਣ ਦਿੰਦੇ ਨੇ। ਜਿਹਦੇ ਨਾਲ ਵੀ ਮੋਹ ਕਰਨ ਲੱਗ ਜਾਏ ਜਾਂ ਹੋਰ ਸੰਸਾਰੀ ਪਕੜ ਹੋ ਜਾਏ। ਸੋ ਇਹ ਦੋ ਚੀਜ਼ਾਂ ਜਿਹੜੀਆਂ ਨੇ ਬਹੁਤ ਖਤਰਨਾਕ ਨੇ। ਜਿਹੜੀ ਈਰਖਾ ਹੈ ਨਾ।